STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਕੀ ਗੱਲ ਹੋਈ ਸਾਰਾ ਦੱਸੋ ਜੀ।
ਅਸੀਂ ਮਜੀਠੇ ਦੇ ਰਹਿਣ ਵਾਲੇ ਹਾਂ। ਸਾਡੀ ਦੋਹਤੀ ਆ, ਮੇਰੀ ਨਨਾਣ ਦੀ ਬੇਟੀ, ਉਹਦੇ ਨਾਲ ਬਹੁਤ ਗਲਤ ਹੋਇਆ ਵਾ, ਬਲਾਤਕਾਰ ਹੋਇਆ ਉਹਦੇ ਨਾਲ। ਉਹ ਨਾਗ ਖੁਰਦ ਦੀ ਰਹਿਣ ਵਾਲੀ ਆ ਮਜੀਠਾ।
ਕਿੰਨੀ ਉਮਰ ਹੈਗੀ ਜੀ ਲੜਕੀ ਦੀ?
15.5 ਸਾਲ।
ਕਿਹੜੀ
ਇਹ ਨਾਗ ਕਲਾਂ ਹੋਇਆ ਵਾ।
ਕਿੰਨੇ ਜਾਣੇ ਸੀ ਇਹ?
ਕਿੰਨੇ ਜਣੇ ਸੀ?
ਤਿੰਨ ਜਾਣੇ ਸੀਗੇ।
ਕਿਵੇਂ ਹੋਇਆ ਪ੍ਰੋਗਰਾਮ ਸਾਰਾ, ਕਿੱਦਾਂ ਕੀਤਾ ਇਹਨਾਂ ਨੇ?
ਕਿਸ ਤਰ੍ਹਾਂ ਕਿੱਦਾਂ ਪਤਾ ਲੱਗਾ ਜੀ ਤੁਹਾਨੂੰ? ਕਿੱਦਾਂ ਪਤਾ ਲੱਗਾ?
ਉਹਦੇ ਤਾਇਆ ਜੀ ਦੀ ਬੇਟੀ ਉਹਨੂੰ ਆਵਾਜ਼ ਮਾਰ ਕੇ ਲੈ ਗਈ ਆ ਘਰੋਂ। ਬਾਅਦ ਵਿੱਚ ਉਹਨੂੰ ਜੂਸ ਪਿਆਇਆ ਵਾ, ਜੂਸ ਦੇ ਵਿੱਚ ਉਹਨੂੰ ਕੁਛ ਦਿੱਤਾ ਵਾ। ਫਿਰ ਉਹਦੇ ਤਾਇਆ ਦੇ ਬੇਟੇ ਨੇ ਨਾਲ ਦੋ ਹੋਰ ਸੀਗੇ ਮੁੰਡੇ, ਉਹਨਾਂ ਨੇ ਇਹਦਾ ਰੇਪ ਕੀਤਾ ਆ। ਬਾਅਦ ਵਿੱਚ ਕੁੜੀ ਨੂੰ ਘਰੇ ਛੱਡ ਗਏ ਆ ਅਤੇ ਉਹਦੀ ਕੁੜੀ ਦੀ ਮਾਂ ਨੂੰ ਕਹਿੰਦੇ ਆ ਕਿ ਕੁੜੀ ਠੀਕ ਨਹੀਂ, ਉਹਨੂੰ ਚੱਕਰ ਆਉਣ ਡੇ, ਗਰਮੀ ਬੜੀ ਆ। ਅਤੇ ਕੁੜੀ ਦੀ ਮਾਂ ਨੇ ਮੰਨ ਲਿਆ ਕਿ ਹਾਂ ਗਰਮੀ, ਚਲੋ ਆ ਰਹੇ ਹੋਣਗੇ ਚੱਕਰ। ਕੁੜੀ ਦੀ ਮਾਂ ਨੇ ਪਹਿਲਾਂ ਗੌਰ ਨਹੀਂ ਕੀਤੀ, ਉਹਨੂੰ ਦਵਾਈ ਦਾਰੂ ਲੈ ਕੇ ਦਿੱਤਾ ਵਾ ਅਤੇ ਬਾਅਦ ਵਿੱਚ ਉਹ ਸਾਡੇ ਕੋਲ ਆ ਗਈ ਆ। ਅਤੇ
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ ਜੀ?
ਕੰਪਲੇਂਟ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਗੋਂ ਬੋਲਦੇ ਆ ਕਿ ਸਾਨੂੰ ਪ੍ਰੈਸ਼ਰ ਬੜਾ ਵਾ, ਸਾਨੂੰ ਸਿਫਾਰਸ਼ ਪਾ ਦਿੱਤੀ ਆ, ਅਸੀਂ ਤੁਹਾਡਾ ਹੱਲ ਨਹੀਂ ਕਰ ਸਕਦੇ ਕੁਛ ਵੀ, ਦਿਨ ਲੱਗਣਗੇ, ਥੋੜ੍ਹੇ ਦਿਨ ਲੱਗਣਗੇ।
ਕਿੰਨੇ ਕੁ
ਸਿਫਾਰਸ਼ ਕਿੰਨਾਂ ਦੀ ਪਈ ਆ? ਮੰਤਰੀਆਂ ਮੰਤਰੀਆਂ ਤੋਂ ਪਈ ਸਿਫਾਰਸ਼?
ਇਹ ਤਾਂ ਸਾਨੂੰ ਪਤਾ ਨਹੀਂ ਉਹਨਾਂ ਕਿਹਨਾਂ ਦੀ ਸਿਫਾਰਸ਼ ਪਾਈ ਆ।
ਕਿੰਨੇ ਕਿੰਨੇ ਸਾਲ ਦੇ ਮੁੰਡੇ ਸੀ ਜਿਨ੍ਹਾਂ ਨੇ ਬਲਾਤਕਾਰ ਕੀਤਾ ਲੜਕੀ ਦਾ?
ਮੈਨੂੰ ਇਹ ਸਾਲਾਂ ਦਾ ਨਹੀਂ ਪਤਾ, ਉੱਦਾਂ ਮਤਲਬ ਹੈ ਜਵਾਨ ਨੇ ਮੁੰਡੇ।
ਤੁਹਾਡੀ ਕੁੜੀ ਕਿੰਨੇ ਸਾਲਾਂ ਦੀ ਹੈ?
ਸਾਡੇ ਕੋਲ ਸਾਡੀ ਕੁੜੀ 15.5 ਸਾਲ ਦੀ ਆ।
ਕੁੜੀ ਕਿੰਨੇ ਸਾਲਾਂ ਦੀ ਹੈਗੀ? ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਵਾ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ, ਖੁੱਲ੍ਹੇਆਮ ਨਹੀਂ ਹੋਣੇ ਚਾਹੀਦੇ ਤਾਂ ਕਿ ਅਗਾਂਹ ਕਿਸੇ ਹੋਰ ਨਾਲ ਇਹ ਕੰਮ ਨਾ ਹੋਵੇ।
ਇੱਥੇ ਤੁਸੀਂ ਕਿੱਥੇ ਦਾਖਲ ਕਰਾਇਆ ਹੈਗਾ ਕੁੜੀ ਨੂੰ?
ਸ੍ਰੀ ਗੁਰੂ ਨਾਨਕ ਹੋਸਪਿਟਲ।
ਇੱਥੇ ਡਾਕਟਰਾਂ ਨੇ ਕੀ ਕਿਹਾ?
ਡਾਕਟਰ ਟਰੀਟਮੈਂਟ ਕਰਦੇ ਪਏ ਨੇ।
ਅੱਛਾ ਜੀ, ਤੇ ਇਹ ਮੈਡੀਕਲ ਰਿਪੋਰਟ ਆਈ ਆ?
ਹਾਂਜੀ। ਮੈਡੀਕਲ ਰਿਪੋਰਟ ਆ ਗਈ ਹੈ।
ਉਹਦੇ ਵਿੱਚ ਕੀ ਆਇਆ?
ਉਹਦੇ ਵਿੱਚ ਜੋ ਵੀ ਉਹਨਾਂ ਨੇ ਕੀਤਾ ਉਹ ਸਭ ਕੁਛ ਆ ਗਿਆ।
ਬਲਾਤਕਾਰ ਉਹਦੇ ਵਿੱਚ ਆਇਆ?
ਹਾਂਜੀ।
ਅੱਛਾ।
ਪਰ ਫਿਰ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ, ਸਾਡੀ ਧੀ ਨੂੰ ਇਨਸਾਫ ਮਿਲੇ।
ਨਹੀਂ, ਮੈਂਟਲੀ ਐਬਸੈਂਟ ਹੋ ਚੁੱਕੀ ਹੈ ਥੋੜੀ?
ਹਾਂਜੀ।
ਕਿੰਨੀ ਤਰੀਕ ਦਾ ਵਾਕਿਆ ਜੀ ਇਹ ਕੰਮ?
30 31 ਤਰੀਕ 'ਤੇ ਕੰਮ ਹੋਇਆ ਵਾ।
ਤੇ ਤੁਹਾਨੂੰ ਕਦੋਂ ਪਤਾ ਲੜਕੀ ਨੇ ਦੱਸਿਆ ਜੀ?
ਸਾਨੂੰ 4 ਤਰੀਕ 'ਤੇ ਲੜਕੀ ਨੇ ਦੱਸਿਆ ਵਾ।
ਤੇ ਹਜੇ ਤੱਕ ਅੱਜ 10 11 ਤਰੀਕ 12 ਤਰੀਕ, ਤੁਹਾਨੂੰ ਹਜੇ ਤੱਕ ਇਨਸਾਫ ਕੋਈ ਨਹੀਂ ਮਿਲਿਆ ਜੀ?
ਕੁਛ ਨਹੀਂ ਮਿਲਿਆ, ਨਾ ਉਹਨਾਂ ਨੂੰ ਫੜ ਰਹੇ ਆ।
ਨਾ ਕੋਈ ਕੁਛ ਕਹਿ ਰਿਹਾ, ਉੱਪਰੋਂ ਥਾਣੇ ਵਾਲੇ ਕਹੀ ਜਾ ਰਹੇ ਆ ਸਾਨੂੰ ਪ੍ਰੈਸ਼ਰ ਬੜਾ ਵਾ, ਅਜੇ ਆਪਾਂ ਕੁਛ ਨਹੀਂ ਕਰ ਸਕਦੇ।
ਅੱਛਾ, ਵੀ ਕਹਿ ਰਹੇ ਆ ਵੀ ਸਾਨੂੰ ਪ੍ਰੈਸ਼ਰ ਬਹੁਤ ਆ।
ਹਾਂਜੀ।
ਕੀ ਉੱਤੋਂ ਸਿਫਾਰਸ਼ ਆਈ ਉਹਨਾਂ ਦੀ ਕੋਈ?
ਹਾਂਜੀ।
ਉਹ ਥਾਣੇ ਵਾਲੇ ਕਹਿ ਰਹੇ ਆ।
ਹਾਂਜੀ।
ਓਕੇ, ਕੀ ਗੱਲ ਹੋਈ ਸਾਰਾ ਦੱਸੋ ਜੀ।
ਨਾਮ ਮੇਰਾ ਸਾਜਨਦੀਪ ਸਿੰਘ ਆ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਪਿੰਡ ਮੇਰਾ ਮਜੀਠੇ ਲਾਗੇ ਜਲਾਲਪੁਰਾ।
ਹਾਂਜੀ, ਕੀ ਗੱਲ ਹੋਈ ਭਾਜੀ?
ਹਾਂਜੀ। ਗੱਲ ਭਾਜੀ ਅੱਜ ਮੈਂ ਨਾ ਕੁੜੀ ਦਾ ਮਾਮਾ ਲੱਗਦਾ।
ਹਾਂਜੀ।
ਸਾਡੀ ਕੁੜੀ ਨਾਲ ਨਾ ਬਲਾਤਕਾਰ ਹੋਇਆ।
ਹਾਂਜੀ।
ਹਾਂਜੀ।
ਕੁੜੀ ਕਿੰਨੇ ਸਾਲਾਂ ਦੀ ਸੀ, ਕਿੰਨਿਆਂ ਨੇ ਕੀਤਾ, ਕਦੋਂ ਪਤਾ ਲੱਗਾ ਤੁਹਾਨੂੰ ਸਾਰਾ?
15.5 ਸਾਲ ਦੀ ਕੁੜੀ ਹੈ ਸਰ।
ਹਾਂਜੀ।
ਅਤੇ ਤਿੰਨਾਂ ਮੁੰਡਿਆਂ ਨੇ ਗਲਤ ਕੀਤਾ ਉਹਦੇ ਨਾਲ, ਉਹਨਾਂ ਦੇ ਵਿੱਚ ਇੱਕ ਮੁੰਡਾ ਉਹਦੇ ਸਕੇ ਤਾਏ ਦਾ।
ਹਾਂਜੀ।
ਅੱਛਾ।
ਹਾਂਜੀ।
ਤੇ ਪ੍ਰਸ਼ਾਸਨ ਨੂੰ ਉਹਦੇ ਬਾਰੇ ਕੰਪਲੇਂਟ ਕਰਤੀ? ਹਾਂਜੀ।
ਹਾਂਜੀ ਸਰ, ਕੀਤੀ ਅਤੇ ਪਰ ਉਹਨਾਂ ਕੋਈ ਸੁਣਵਾਈ ਨਹੀਂ ਕੀਤੀ। ਸਗੋਂ SHO ਸਾਹਿਬ ਆਪ ਉੱਥੇ ਹੋਸਪਿਟਲ ਆ ਕੇ ਨਾ ਸਾਡੇ ਕੋਲ ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਵੀ ਤੁਸੀਂ ਲਿਖੋ ਇੱਥੇ, ਇੱਥੇ ਸਾਈਨ ਕਰੋ। ਉਹਨਾਂ ਲਿਖਾਇਆ ਵੀ ਸਾਡੀ ਕੁੜੀ ਨਹੀਂ ਹਾਲੇ ਠੀਕ, ਬਿਆਨ ਦੇਣ ਦੀ ਹਾਲਤ 'ਚ ਨਹੀਂ ਆ, ਅਤੇ ਅਸੀਂ ਬਾਅਦ ਵਿੱਚ ਜਦੋਂ ਕੁੜੀ ਸਹੀ ਹੋਊਗੀ ਅਸੀਂ ਫਿਰ ਬਿਆਨ ਦੇਵਾਂਗੇ। ਜ਼ਬਰਦਸਤੀ ਸਾਈਨ ਕਰਵਾ ਕੇ ਖੜ੍ਹੇ ਸਾਡੇ ਕੋਲ।
ਕਿਹੜੀ ਕਿਹੜੀ ਹੈਗੀ ਤੁਹਾਡੀ?
ਮਜੀਠਾ ਥਾਣਾ।
ਠੀਕ ਕੀਤਾ ਗਿਆ ਜੀ ਪੁਲਿਸ ਵੱਲੋਂ?
ਬਹੁਤ ਜ਼ਿਆਦਾ ਧੱਕਾ ਭਾਜੀ।
ਇਹ ਕਿੰਨੀ ਤਰੀਕ ਦਾ ਵਾਕਿਆ ਹੈਗਾ ਜੀ? ਹੁਣ ਪ੍ਰਸ਼ਾਸਨ ਕੋਈ ਕੀ ਮੰਗ ਕਰਦੇ ਭਾਜੀ ਤੁਸੀਂ?
ਪ੍ਰਸ਼ਾਸਨ ਕੋਲ ਸਰ ਇਹੋ ਮੰਗ ਮੰਗਦੇ ਹਾਂ ਵੀ ਨਿਆਂ ਕੀਤਾ ਜਾਵੇ।
ਤੇ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਸਰ।
ਹਾਂਜੀ ਸਰ, ਜਿਹੜਾ ਨਾਗ ਕਲਾਂ 'ਚ ਇੱਕ ਰੇਪ ਕੇਸ ਦਾ ਮਾਮਲਾ ਸਾਹਮਣੇ ਆਇਆ, ਕੀ ਮਾਮਲਾ ਹੈ ਤੇ ਕੀ ਤਫਤੀਸ਼ ਹੋ ਰਹੀ?
ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਕੱਲ੍ਹ ਅਸੀਂ ਫਿਰ ਲੜਕੀ ਦੀ ਸਟੇਟਮੈਂਟ ਲੈਣ ਜਾਣਾ ਵਾ ਤੇ ਤਫਤੀਸ਼ ਚੱਲ ਰਹੀ ਆ। ਜੋ ਅਸਲ ਹਾਲਾਤ ਆਉਣਗੇ ਸਾਹਮਣੇ, ਉਹਦੇ ਮੁਤਾਬਕ ਜਿਹੜੀ ਆ ਉਹ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਕਿਹੜਾ ਪਿੰਡ ਕਿਹੜਾ ਜੀ?
ਨਾਗ ਕਲਾਂ ਦਾ ਵਾ।
ਤੇ ਕੀ ਪਰਿਵਾਰ ਕਿਸ ਤਰ੍ਹਾਂ ਦਾ, ਉਹਦੀ ਬੈਕਗ੍ਰਾਉਂਡ ਪਰਿਵਾਰ ਦੀ ਕਿਸ ਤਰ੍ਹਾਂ ਦੀ, ਮਾੜੀ ਹੈ?
ਮੈਂ ਬੈਕਗ੍ਰਾਉਂਡ ਬਾਰੇ ਕੁਝ ਕਲੀਅਰ ਨਹੀਂ ਕਰ ਸਕਦਾ ਕਿਉਂਕਿ ਮੈਂ ਤੇ ਹਸਪੀਟਲ 'ਚ ਹੀ ਗਿਆ ਸੀ ਲੜਕੀ ਕੋਲ। ਉਹਦਾ ਐਕਸੀਡੈਂਟ ਹੋਇਆ ਵਾ, ਐਕਸੀਡੈਂਟ ਨਾਲ ਕਾਫੀ ਉਹਦੀ ਹਾਲਤ ਖਰਾਬ ਆ ਤੇ ਅਜੇ ਉਹ ਡਾਕਟਰ ਨੇ ਅਨਫਿਟ ਦੱਸਿਆ ਸੀ ਉਹਨੂੰ ਤੇ ਕੱਲ੍ਹ ਨੂੰ ਅਸੀਂ ਉਹਨੂੰ ਦੁਬਾਰਾ ਡਾਕਟਰ ਸਾਹਿਬ ਤੋਂ ਓਪੀਨੀਅਨ ਲੈ ਲਈ ਹੈ। ਕੱਲ੍ਹ ਨੂੰ ਅਸੀਂ ਦੁਬਾਰਾ ਉਹਦੀ ਜਾਣਾ ਵਾ ਉਹਦੇ ਪੁੱਛਗਿੱਛ ਕਰਨ ਵਾਸਤੇ। ਇਨਵੈਸਟੀਗੇਸ਼ਨ ਚੱਲ ਰਹੀ ਹੈ ਬਸ। ਜਿਹੜੇ ਦੋਸ਼ੀ ਪਾਏ ਜਾਣਗੇ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ।